ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਰਮੀ ਰਹਿਤ ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵਹਿੜ ਵਿਖਾਉਣੀ ਆ। ਦੁੱਧ ਮੱਝਾਂ ਵਰਗਾ ਹੋਊਗਾ ਤੇ ਮੱਝ ਦੇ ਮੁਕਾਬਲੇ ਮੁੱਲ ਇਹਦਾ ਅੱਧਾ ਹੋਣਾ। ਬਾਕੀ ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਜੀ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਕਿੰਨਵਾਂ ਸੂਆ ਜਗਦੇਵ ਆ?
ਆਹ ਦੂਜਾ ਸੂਆ ਸੂਈ ਆ ਬਾਈ, ਕੱਲ ਸੁਬਾਹ ਸੂਈ ਹੈਗੀ, ਮਗਰ ਇਹਦੇ ਵੱਛੀ ਆ ਸਾਹੀਵਾਲ ਤੇ ਆਪ ਵੀ ਪਿਓਰ ਸਾਹੀਵਾਲ ਆ ਗਈ ਬਾਈ।
ਹੂੰ ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਹੀ ਪਾ ਦੂਗੀ ਸਤਾਰਾਂ ਅਠਾਰਾਂ ਕਿਲੋ।
ਹੂੰ ਬੜ ਵੱਡੀ ਆ। ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਸੂਈ ਹੈ, ਕੱਲ ਸੂਈ ਹੈ, ਮਗਰ ਵੀ ਵੱਛੀ ਹੈ, ਵੈੜ ਵੱਡੀ ਹੈ, ਵਜਨ ਫੁੱਲ ਹੈ, ਸਤਾਰਾਂ ਅਠਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਬਾਕੀ ਜਦੋਂ ਵੈੜ ਤੁਰੀ ਹਵਾਨਾ ਤੁਹਾਨੂੰ ਦੱਸੂਗਾ ਕਿ ਵੈੜ ਦੁੱਧ ਵਾਲੀ ਹੈ। ਬਹੁਤ ਸੋਹਣਾ ਵੱਡਾ ਹਵਾਨਾ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਤੇ ਇੱਕ ਹੋਰ ਗੱਲ ਹੈ ਕਿ ਦੁੱਧ ਹੋਊ ਮੱਝ ਵਰਗਾ ਜਮਾਂ ਚਿੱਟਾ, ਪੀਣ 'ਚ ਵੀ ਫੁੱਲ ਹੀ ਸਵਾਦ ਹੋਊ ਤੇ ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਚਾਰ ਛਪੇਰੋਂ ਗੋਲ ਮਟੋਲ ਪਈ ਹੈ, ਥਣ ਵੀ ਪੂਰਾ ਚੰਗਾ, ਮੋਟਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਪਰ ਇੱਕ ਛੋਟੀ ਜਿਹੀ ਸਲਾਹ ਦਿੰਨਾ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਫੁੱਲ ਚੰਗੀ ਵੱਛੀ ਆ, ਮੱਝ ਵਰਗਾ ਦੁੱਧ ਆਉਣਾ ਜਮਾਂ ਚਿੱਟਾ, ਤੇ ਜੇ ਮੱਝ ਇੰਨੇ ਦੁੱਧ ਵਾਲੀ ਲਓਗੇ ਘੱਟੋ ਘੱਟ ਡੇਢ ਲੱਖ ਦੀ ਆਊਗੀ ਤੇ ਇਹਦਾ ਮੁੱਲ ਜਮਾਂ ਹੀ ਜਾਇਜ਼ ਆਉਣਾ, ਫੰਡਰ ਮੱਝ ਵਾਲਾ ਹੀ ਮੁੱਲ ਹੋਣਾ ਜਮਾਂ। ਤਾਜੀ ਸੂਈ ਸਵਾਈ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ, ਮਗਰ ਵੀ ਵੱਛੀ ਆ। ਵੀਡੀਓ ਬਣਾ ਰਹੇ ਆ ਬਾਰਾਂ ਕੁ ਵਜੇ, ਸੁਬਾਹ ਦੀ ਚਵਾਈ ਹੋਈ ਆ, ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਪੰਜ ਛੇ ਵਜੇ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬਾਕੀ ਸੂਈ ਸਵਾਈ ਭਾਵੇਂ ਚਾਰ ਟਾਈਮ ਚੋ ਲਿਓ, ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਹੈ, ਚਿੱਟਾ ਦੁੱਧ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ।
ਬਈ ਪੈਰ ਵੀ ਨਹੀਂ ਚੱਕਦੀ ਯਾਰ, ਮੈਂ ਵਰਗੀ ਆ ਜਾਵਾਂ।
ਹੂੰ ਫੁੱਲ ਸੀਲ ਸਾਊ, ਦੂਜਾ ਸੂਆ, ਤਾਜੀ ਸੂਈ, ਫੁੱਲ ਵਜਨ ਵਾਲੀ ਵੱਡੀ ਵਹਿੜ।
ਆਹ ਜਿਹੜਾ ਨਾੜਾਂ ਬਈ ਦੀਵੇ ਤੇ ਵੇਖ, ਜਿਵੇਂ ਗੁੰਦਿਆ ਪੈ ਲਈ ਸਾਰਾ ਨਾੜਾਂ ਨਾਲ।
ਹੂੰ ਹੂੰ ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਦੂਜਾ ਸੂਆ, ਗਰਮੀ ਰਹਿਤ ਵਹਿੜ। ਨਾ ਤਾਂ ਇਹ ਕਰਮ ਵਾਲੀਆਂ ਗਰਮੀ ਮਨਾਉਣ ਤੇ ਨਾ ਹੀ ਇਹ ਠੰਡ ਮਨਾਉਂਦੀਆਂ।
ਮੌਸਮ ਜਿੱਦਾਂ ਦਾ ਮਰਜ਼ੀ ਹੋਵੇ।
ਸੀਲ ਠੰਡੀ ਤਾਂ ਬਾਈ ਬਾਹਲੀ ਆ ਯਾਰ, ਭਲਾ ਦੀ ਬੰਦਾ ਧਾਰ ਵੀ ਨਾ ਮਾਰੇ ਇਹਦੀ ਯਾਰ, ਘਰ ਤੱਕ ਦੀ ਗਾਰੰਟੀ ਹੋ ਗਈ ਪਿੰਡ ਥਾਂ ਦੀ।
ਠੀਕ ਹੈ।
ਦੁੱਧ ਬਈ ਲੈਣਾ ਅਗਲੇ ਨੇ ਸੇਵਾ ਨਾਲ ਆਪਦੀ ਨਾ, ਜਿੰਨਾ ਮਰਜ਼ੀ ਵਾਲਾ ਸਮਝ ਲੈ ਬਾਈ।
ਹੂੰ, ਜਾਇਜ਼ ਜਿਹਾ ਮੁੱਲ।
ਬਸ ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੱਡੇ ਬਾਈ, ਪੈਂਹਠ ਨਹੀਂ ਆਪਾਂ ਕਰਦੇ, ਛਿਆਹਠ ਨਹੀਂ ਕਰਦੇ, ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸਹੀ ਆ ਦੋਸਤੋ, ਵੀਰ ਕਹਿੰਦਾ ਕੋਈ ਪੈਂਹਠ ਹਜ਼ਾਰ ਮੁੱਲ ਨਹੀਂ, ਕੋਈ ਛਿਆਹਠ ਹਜ਼ਾਰ ਮੁੱਲ ਨਹੀਂ, ਸੱਠ ਹਜ਼ਾਰ ਚੋਂ ਮਾਨਤਾਨ ਹੋ ਜੂ। ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ।
ਹੁਣ ਵੇਲਾ ਬਾਈ ਪਸਮਾ ਕੇ ਥਣ ਕਿੰਨਾ ਵਧੀਆ ਕਰ ਗਈ।
ਹਾਂ ਦੋਸਤੋ, ਹੁਣ ਪਸਮੇ ਆਈ ਹੈ, ਪੂਰਾ ਚੰਗਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਸੈਲੋ ਸੈਲ ਕਰਮਾਂ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ।
ਹੱਥ ਨਾਲ ਗਾਲਾਂ ਪੱਟ ਲੈਂਦੀ ਬਾਈ, ਆਪਾਂ ਜੇ ਧਾਰ ਦੀ ਧਾਰ ਕੱਢਦੇ ਆ ਮੰਗਾਂ ਨੂੰ ਗਾਲਾਂ ਪੱਟ ਲੈਂਦੀ ਹੈਗੀ।
ਠੀਕ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਬਿਲਕੁਲ ਜਾਇਜ਼ ਮੁੱਲ ਦੀ ਚੰਗੇ ਦੁੱਧ ਵਾਲੀ ਵੱਡੀ ਵਹਿੜ। ਇੱਕ ਪਾਸੇ ਡੇਢ ਲੱਖ ਵਾਲੀ ਮੱਝ ਖੜਾ ਲਿਓ, ਉਹਨਾਂ ਡੇਢ ਲੱਖ ਵਾਲੀ ਮੱਝ ਨੇ ਦੁੱਧ ਦੇਣਾ ਤੇ ਉਹਨਾਂ ਇਹਨੇ ਸੱਠ ਹਜ਼ਾਰ ਵਾਲੀ ਵਹਿੜ ਨੇ ਦੁੱਧ ਦੇ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ। ਪਿੰਡ ਬਰਗਾੜੀ 'ਚ ਖੜੀ ਹੈ, ਤਾਜੀ ਸੂਈ ਸਵਾਈ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਨਾਲ।